ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਅਨੁਜ ਕੁਮਾਰ ਹੈ।
ਜੀ।
ਮੈਂ ਜ਼ਿਲ੍ਹਾ Ludhiana ਤੋਂ ਜਨਰਲ ਸੈਕਟਰੀ ਕਾਂਗਰਸ ਤੋਂ।
ਹੂੰ। ਕੀ ਹੋਇਆ, ਕੀ ਪੂਰੀ ਵਾਰਦਾਤ ਹੋਈ ਹੈ?
ਵਾਰਦਾਤ ਇਹ ਹੋਈ ਹੈ ਕਿ ਮੇਰਾ ਛੋਟਾ ਬ੍ਰਦਰ ਨਾ ਉਹਨੇ ਹੱਥ ਲਿਆ ਹੋਇਆ ਆਪਣੇ ਤੇ ਅਨੰਦਪੁਰ ਸੂਆ ਰੋਡ ਹੈ।
ਹਾਂ। ਠੀਕ ਹੈ।
ਉੱਥੇ ਇਹਨੇ ਜਿਹੜਾ ਮੁੰਡਾ ਉੱਥੇ ਰੱਖਿਆ ਹੋਇਆ, ਉਹ ਕਹਿੰਦਾ ਸੀ ਮੈਂ ਦੋ ਦਿਨ ਤੋਂ ਬਿਮਾਰ ਆ, ਬੁਖਾਰ ਚੱਲ ਰਿਹਾ।
ਹੂੰ।
ਇਹ ਕਹਿੰਦਾ ਚੱਲ ਸ਼ਾਮ ਨੂੰ ਮੈਂ ਆ ਜਾਂਦਾ, ਮੈਂ ਕਲੋਜ਼ ਕਰ ਜੂੰਗਾ। ਜਦੋਂ ਇੱਥੇ ਗਿਆ, ਉੱਥੋਂ ਉੱਥੋਂ ਜਾਣ ਤੋਂ ਬਾਅਦ ਇਹ ਕੋਈ ਤਕਰੀਬਨ ਦਸ ਵੱਜ ਕੇ ਤੀਹ ਕੁ ਮਿੰਟ ਦੇ ਆਸ-ਪਾਸ ਉਹ ਲੜਕੇ ਆਏ ਤਿੰਨ।
ਹੂੰ।
ਉਹਨਾਂ ਨੇ ਕੁਝ ਖਾਣਾ ਨੂੰ ਆਰਡਰ ਕੀਤਾ।
ਹੂੰ।
ਆਰਡਰ ਕਰਨ ਤੋਂ ਬਾਅਦ ਜਿਵੇਂ ਉੱਠੇ, ਇਹਨਾਂ ਕਿਹਾ ਬ੍ਰਦਰ ਨੇ ਮੇਰੇ ਜਿਹੜਾ ਉੱਥੇ ਮੁੰਡਾ ਇੱਕ ਪੈਸੇ ਲੈ ਲੈਣਾ ਤੋਂ ਉਹਨੂੰ ਕਾਫੀ ਮੰਦਾ ਚੰਗਾ ਬੋਲੇ ਹੋਣਗੇ ਤੇ ਬ੍ਰਦਰ ਕਹਿੰਦਾ ਨਹੀਂ ਯਾਰ, ਥੋੜ੍ਹੇ ਬਹੁਤ ਪੈਸੇ ਦੀ ਗੱਲ ਹੈ, ਕਾਹਨੂੰ ਮੰਦਾ ਚੰਗਾ ਬੋਲਦੇ, ਇੱਦਾਂ ਨਾ ਕਰੋ।
ਹੂੰ।
ਕੋਲ ਆ ਕੇ ਇੱਦਾਂ ਖੜ ਗਏ ਸੀਗੇ।
ਠੀਕ ਹੈ।
ਫਿਰ ਉਹਨਾਂ ਨੇ ਇੱਕ ਮੁੰਡੇ ਨੇ ਉਹਨਾਂ ਦੇ 'ਚ ਉਹਨੇ ਗੋਲੀ ਮਾਰੀ, ਇੱਥੇ ਹਾਰਟ ਦੇ ਨਾਲ ਲੱਗੀ। ਫਿਰ ਉਹ ਉੱਥੋਂ ਗੋਲੀ ਮਾਰ ਕੇ ਫਰਾਰ ਹੋ ਗਏ।
ਕਿ ਕਿੰਨੇ ਜਣੇ ਸੀਗੇ ਔਰ ਕਿੰਨੀਆਂ ਗੋਲੀਆਂ ਮਾਰੀਆਂ?
ਤਿੰਨ ਜਣਾ ਤਿੰਨ ਜਣੇ ਸੀ।
ਹਾਂ।
ਗੋਲੀ ਇੱਕ ਮਾਰੀ ਉਹਨਾਂ ਨੇ ਤੇ ਤਿੰਨਾਂ ਕੋਲ ਜਿਹੜਾ ਮੋਟਰਸਾਈਕਲ ਸੀ ਉਹਦਾ ਨੰਬਰ ਨਹੀਂ ਸੀ।
ਹੂੰ। ਤਿੰਨੇ ਵੱਖ-ਵੱਖ ਮੋਟਰਸਾਈਕਲਾਂ ਤੇ ਸੀ?
ਇੱਕੋ ਮੋਟਰਸਾਈਕਲ ਤੇ ਸੀ, ਨੰਬਰ ਪਲੇਟ ਨਹੀਂ ਸੀਗਾ।
ਅੱਛਾ, ਕਿੰਨੇ ਪੈਸਿਆਂ ਨੂੰ ਲੈ ਕੇ ਗੱਲ ਹੋਈ ਸੀ?
ਸੌ ਕੁ ਰੁਪਏ ਦਾ ਸੀਗਾ ਮਸਲਾ।
ਸੌ ਕੁ ਰੁਪਏ ਦਾ।
ਹਾਂ, ਫਿਰ ਉਸ ਤੋਂ ਬਾਅਦ ਮੇਰਾ ਵੱਡਾ ਬ੍ਰਦਰ ਗਏ ਨੇ ਉੱਥੇ, ਠੇਕਾ ਇੰਚਾਰਜ ਗਏ ਨੇ, ਜਦੋਂ ਇਹਨੂੰ ਲੈ ਕੇ ਉੱਥੇ ਅਪੋਲੋ ਹਸਪੀਟਲ ਚਲੇ ਗਏ, ਉੱਥੋਂ ਪੁਲਿਸ ਨੂੰ ਇਤਲਾਹ ਕਰਤੀ ਸੀਗੀ।
ਹੂੰ।
ਉਹ ਤੋਂ ਕੁਛ ਟਾਈਮ ਜਦੋਂ ਲੈਣ ਗਏ ਨੇ, ਉਹ ਮੁੰਡੇ ਫੇਰ ਮੋਟਰਸਾਈਕਲ ਲੈ ਕੇ ਵਾਪਸ ਆਏ।
ਠੀਕ ਹੈ। ਅੱਛਾ, ਦੁਬਾਰਾ ਫੇਰ ਆਏ?
ਦੁਬਾਰਾ ਫੇਰ ਆਏ। ਉਹਦੇ ਮੁਤਾਬਿਕ ਸਾਨੂੰ ਕਈ ਵਾਰੀ ਜਦੋਂ ਬੰਦਾ ਆਉਂਦਾ, ਜਦੋਂ ਮਾਰ ਕੇ ਚਲਾ ਗਿਆ, ਉਦੋਂ ਜਾਣਾ ਚਾਹੀਦਾ। ਉਹ ਦੁਬਾਰਾ ਜਦੋਂ ਦੇਖਣ ਆਉਂਦੇ ਤਾਂ ਸਾਨੂੰ ਡਾਊਟਫੁੱਲ ਹੋ ਰਿਹਾ ਕਿ ਸ਼ਾਇਦ ਕੋਈ
ਹੂੰ। ਪੁਰਾਣੀ ਕੋਈ ਗੱਲਬਾਤ ਤੇ ਨਹੀਂ?
ਪੁਰਾਣੀ ਲੱਗਦੀ ਹੋਊਗੀ ਬਈ ਮਾਰ ਕੇ ਗਏ ਨੇ, ਮਰਡਰ ਹੀ ਕੀਤਾ ਉਹਨਾਂ ਨੇ।
ਹੂੰ। ਅੱਛਾ, ਤੁਹਾਡੇ ਬ੍ਰਦਰ ਦਾ ਕੀ ਨਾਮ ਸੀ, ਕਿੰਨੀ ਉਮਰ ਸੀ ਉਹਦੀ?
ਮੇਰੇ ਬ੍ਰਦਰ ਦਾ ਅਮਿਤ ਕੁਮਾਰ ਸੀ।
ਹੂੰ।
ਛੱਤੀ ਸਾਲ ਉਹਨਾਂ ਦੀ ਉਮਰ ਹੈ।
ਇਹ ਵਿਆਹਿਆ ਵਰਾ ਸੀ, ਕੁਆਰਾ ਸੀ?
ਵਿਆਹਿਆ ਹੋਇਆ ਸੀ।
ਕਿੰਨੇ ਜਵਾਕ ਹੈ?
ਦੋ ਬੱਚੇ ਨੇ।
ਠੀਕ ਹੈ। ਤੇ ਜਦੋਂ
ਘਰ 'ਚ ਕੌਣ ਕੌਣ ਹੈਗਾ ਜੀ?
ਘਰ 'ਚ ਦੋ ਬੱਚੇ ਨੇ ਤੇ ਮਿਸਿਜ।
ਤੇ ਜਦੋਂ ਹੌਸ
ਇਹ ਜੁਆਇੰਟ ਫੈਮਿਲੀ ਰਹਿੰਦੀ ਹੈ ਕਿੱਦਾਂ?
ਹਾਂ, ਜੁਆਇੰਟ ਫੈਮਿਲੀ ਰਹਿੰਦੀ ਵੈਸੇ ਤਾਂ।
ਅੱਛਾ ਜੀ, ਤੇ ਭਾਜੀ ਜਦੋਂ ਉਹ ਵਾਪਸ ਆਏ ਮੁੜ ਕੇ, ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਹੁਲੀਆ ਸੀਗਾ ਉਹਨਾਂ ਦਾ, ਤੇ ਕੁਝ ਸੀਸੀਟੀਵੀ ਖੰਗਾਲੇ ਗਏ, ਕੋਈ ਕੋਸ਼ਿਸ਼ ਕੀਤੀ?
ਸੀਸੀਟੀਵੀ ਤਾਂ ਹਜੇ ਤੱਕ ਤਾਂ ਖੰਗਾਲੇ ਨਹੀਂ ਗਏ, ਕਿਉਂਕਿ ਉੱਥੇ ਠੇਕੇ ਤੇ ਹੈ ਹੀ ਨਹੀਂ ਸੀਗਾ।
ਅੱਛਾ।
ਜਿਹੜੇ ਨਾਲ ਦੇ ਸੀਸੀਟੀਵੀ ਕੈਮਰੇ ਹੈਗੇ ਨੇ, ਉਹ ਸਾਨੂੰ ਐਸਐਚਓ ਸਾਹਿਬ ਨੇ ਕਿਹਾ, ਕਹਿੰਦਾ ਅਸੀਂ ਸਾਰੇ ਚੈੱਕ ਕਰਕੇ ਉਹ ਅਸੀਂ ਤੁਹਾਨੂੰ ਦੱਸਾਂਗੇ, ਤੁਹਾਨੂੰ ਬੁਲਾ ਕੇ।
ਹੂੰ। ਕੀ ਮੰਗ ਕੀ ਗਈ?
ਮੰਗ ਸਾਨੂੰ ਇਨਸਾਫ ਚਾਹੀਦਾ।
ਹੂੰ।
ਪਹਿਲੀ ਗੱਲ ਤੋਂ ਜਿਹੜਾ ਕਾਨੂੰਨ ਹੈਗਾ ਹੁਣ ਦੇ ਤੌਰ 'ਚ ਤੁਹਾਨੂੰ ਪਤਾ ਹੀ ਅੱਜ ਦਾ ਮਾਹੌਲ ਕੀ ਚੱਲ ਰਿਹਾ, ਕੀ ਬੰਦੇ ਦੀ ਕਿ ਪੈਸੇ ਨਾਲੋਂ ਇੰਨੀ ਕੀਮਤ ਘਟ ਗਈ ਕਿ ਸੌ ਸੌ ਰੁਪਏ ਦੇ ਪਿੱਛੇ ਵਾਰਦਾਤਾਂ ਹੋ ਰਹੀਆਂ ਨੇ।
ਹੂੰ। ਹੂੰ
ਦਸ ਵੀਹ ਤੋਂ ਪੱਚੀ ਸਾਲ ਦੇ ਯੰਗ ਨੌਜਵਾਨ ਰਿਵਾਲਵਰ ਲੈ ਕੇ ਚੱਲ ਰਹੇ ਨੇ। ਕਾਹਦਾ ਕੀ ਕਰ ਚੱਲ ਹੈ, ਸਾਰਾ ਖਤਮ ਹੀ ਹੋ ਗਿਆ। ਨਸ਼ਾ ਇੰਨਾ ਜ਼ਿਆਦਾ ਕਰਦੇ ਨੇ, ਕੀ ਕਰਾਂਗੇ ਆਪਾਂ?
ਵਿਆਹ ਨੂੰ ਕਿੰਨੇ ਸਾਲ ਹੋਏ ਭਾਜੀ?
ਵਿਆਹ ਨੂੰ ਤਕਰੀਬਨ ਸਤਾਰਾਂ ਕੁ ਸਾਲ ਹੋ ਗਏ।
ਸਤਾਰਾਂ ਸਾਲ ਹੋ ਗਏ।
ਹੂੰ।
ਤੇ ਬੱਚੇ ਦੀ ਉਮਰ ਕਿੰਨੀ ਹੋਣੀ ਹੈ ਦੋਨੋਂ, ਲੜਕੀ ਲੜਕੇ?
ਇੱਕ ਤਾਂ ਬੇਟਾ ਇਹ ਹੈਗਾ ਜੀ ਖੜ ਬੈਠਾ।
ਅੱਛਾ ਜੀ।
ਹੂੰ ਕਿੰਨੀ ਉਮਰ ਹੋਣੀ?
ਇਹਦੀ ਉਮਰ, ਇਹਦਾ ਰੋਹਨ ਜੀ।
ਇਹ ਇਹਦਾ ਕੀ ਨਾਮ ਹੈ ਜੀ?
ਇੱਕ ਬੇਟੀ ਕੁੜੀਆ ਉਹ ਬੈਠੀ ਹੈ,
ਅੱਛਾ, ਤੇ ਗੁੜੀਆ ਦਾ? ਅੱਛਾ, ਗੁੜੀਆ ਕੀ ਨਾਮ?
ਕੁੜੀਆ ਵਿਸਾਲੀ।
ਠੀਕ ਹੈ, ਠੀਕ।
ਤੇ ਭਾਜੀ ਅਹ, ਹੁਲੀਆ ਕਿਸ ਤਰ੍ਹਾਂ ਲੱਗਦਾ ਸੀ ਉਹਨਾਂ ਜਿਹੜੇ ਆਏ ਸੀ? ਕੁਝ ਪਤਾ ਲੱਗਿਆ ਹੁਲੀਆ ਵਗੈਰਾ?
ਹੁਲੀਆ ਦਾ ਤਕਰੀਬਨ ਜ਼ਿਆਦਾ ਪਤਲੇ ਹੀ ਸੀਗੇ, ਜ਼ਿਆਦਾ ਉਹ ਨਹੀਂ ਸੀਗਾ।
ਬਾਰ ਬਾਰ।
ਅੱਛਾ, ਬਾਈਕ ਸਵਾਰ ਤੇ ਸੀ ਕਿੱਦਾਂ ਗੱਡੀ 'ਚ?
ਹਾਂ, ਬਾਈਕ ਸਵਾਰ,
ਠੀਕ
ਤੇ ਕਿੰਨੇ ਕੁ ਬਾਈਕ ਸੀਗੇ, ਕੁਝ ਪਤਾ ਲੱਗਿਆ?
ਇੱਕੋ ਹੀ ਬਾਈਕ ਸੀ।
ਅੱਛਾ, ਇੱਕ ਹੀ ਬਾਈਕ ਤੇ। ਠੀਕ ਹੈ।
ਗੋਲੀਆਂ ਮਾਰ ਕੇ ਕਤਲ ਕੀਤਾ ਗਿਆ
ਗੀਤਾ।
ਅੱਛਾ, ਅਹ, ਕਿੱਦਾਂ ਕੀ ਕਹਿ ਗਏ ਸੀ ਤੁਹਾਡੇ ਅਮਿਤ ਤੁਹਾਡੇ ਜਦੋਂ ਘਰੋਂ ਗਏ ਸੀਗੇ?
ਔਰ ਜਿਹੜਾ ਦੱਸਿਆ ਜਾ ਰਿਹਾ ਕਿ ਤਿੰਨ ਹਮਲਾਵਰ ਆਏ ਸੀ, ਗੋਲੀਆਂ ਮਾਰ ਕੇ ਘਰ ਜਿਹੜਾ ਉਤਾਰਿਆ ਗਿਆ।
ਕੁਛ ਨਹੀਂ, ਮੈਨੂੰ ਮੈਂ ਚਲੇ ਗਏ ਸੀਗੇ, ਮੈਂ ਚਾਹ ਪੀ ਕੇ ਆਰਾਮ ਨਾਲ ਨਿਕਲ ਗਏ ਸੀਗੇ।
ਇਸ ਵਕਤ ਮੈਂ ਸਾਹਨੇਵਾਲ ਇਲਾਕੇ ਦੇ ਵਿੱਚ
ਮੈਂ ਦੁਕਾਨ ਤੇ, ਦੁਕਾਨ ਵੀ ਖੋਲਦੇ ਨਾ, ਨਾਈ ਦੀ ਦੁਕਾਨ ਹੈਗੀ ਉਹਨਾਂ ਦੀ।
ਅੱਛਾ।
ਸਵੇਰ ਤੋਂ ਅੱਜ ਦਸ ਚਾਰ ਵਜੇ ਤੱਕ ਦੁਕਾਨ ਤੇ ਰਹਿੰਦੇ ਨੇ, ਚਾਰ ਵਜੇ ਤੋਂ ਬਾਅਦ ਹੱਤੇ ਤੇ ਜਾਂਦੇ ਨੇ ਉਹ।
ਅੱਛਾ। ਅੱਛਾ, ਕਿੰਨੇ ਵਜੇ ਗਏ ਸੀਗੇ ਘਰੋਂ?
ਘਰੋਂ ਤੋਂ ਨਿਕਲ ਗਏ ਸੀਗੇ ਦਸ ਗਿਆਰਾਂ ਵਜੇ, ਦੁਬਾਰਾ ਆਏ ਸੀ।
ਦਸ ਗਿਆਰਾਂ ਵਜੇ ਗਏ ਸੀ। ਦੁਕਾਨ ਕਦੋਂ ਬੰਦ ਕੀਤੀ ਸੀ ਬਾਰ ਬਾਰ ਦੀ, ਨਾਈ ਦੀ?
ਨਹੀਂ ਜੀ, ਸਾਢੇ ਨੌ ਵਜੇ ਆ ਗਏ ਸੀ। ਮੁੰਡੇ ਜਾਂਦਾ ਮੇਰੇ ਨਾਲ, ਮੁੰਡਾ ਆ ਗਿਆ ਸੀਗਾ।
ਅੱਛਾ। ਤੇ ਮੁੰਡਾ ਕਦੋਂ ਆਇਆ ਤੁਹਾਡਾ ਘਰੇ?
ਮੁੰਡਾ ਆ ਗਿਆ ਸੀ ਸਾਢੇ ਨੌ ਵਜੇ ਘਰੇ।
ਅੱਛਾ, ਉਹਨੇ ਕਿਹਾ ਸੀਗਾ ਅ- ਅ- ਅਮਿਤ ਦੇ ਨਾਲ?
ਸਾਡੇ ਕੰਟੈਕਟ ਹੁੰਦੇ ਨਹੀਂ ਉਹਨਾਂ ਦੇ ਨਾਲ। ਉਹ ਕਹਿੰਦੇ ਮੇਰੀ ਟੈਨਸ਼ਨ ਨਾ ਲਿਆ ਕਰੋ, ਮੈਂ ਆਪੇ ਆ ਜਾਊਂ।
ਅੱਛਾ। ਅੱਛਾ, ਗੱਡੀ ਤੇ ਗਏ ਸੀ, ਕਿੱਦਾਂ ਗਏ ਸੀ?
ਮੋਟਰਸਾਈਕਲ ਹੈਗੀ ਉਹਨਾਂ ਦੇ ਕੋਲ।
ਮੋਟਰਸਾਈਕਲ ਤੇ ਸੀ ਉਹਨਾਂ ਦਾ।
ਹਾਂਜੀ।
ਅੱਛਾ, ਤੁਹਾਨੂੰ ਸੂਚਨਾ ਕਦੋਂ ਮਿਲੀ?
ਮੈਨੂੰ ਗਿਆਰਾਂ ਵਜੇ ਮਿਲੀ ਆ।
ਅੱਛਾ, ਗਿਆਰਾਂ ਵਜੇ ਮਿਲੀ ਹੈ।
ਹਾਂਜੀ, ਮੇਰੇ ਜੇਠ ਨੇ ਫੋਨ ਕੀਤਾ ਸੀ।
ਤੇ ਘਰ 'ਚ ਗੇਟ ਨੂੰ ਫੋਨ ਕੀਤਾ।
ਹਾਂਜੀ, ਫਿਰ ਮੈਂ ਆਪਣੇ ਭਰਾਵਾਂ ਨੂੰ ਫੋਨ ਕੀਤਾ ਵਾ, ਫਿਰ ਮੇਰੇ ਭਰਾ ਪਹੁੰਚ ਗਏ ਸੀਗੇ, ਮੈਂ ਬਾਅਦ ਚ ਗਈ ਆ।
ਅੱਛਾ, ਕੁਛ ਪਤਾ ਲੱਗਿਆ? ਅੱਛਾ। ਅੱਛਾ।
ਮੈਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ।
ਅੱਛਾ ਜੀ।
ਉੱਥੋਂ ਪਤਾ ਚੱਲਿਆ, ਕਹਿੰਦੇ ਮਾਰ ਗਏ ਉਹਨਾਂ ਨੂੰ ਗੋਲੀ, ਕੇ ਦੁਬਾਰਾ ਦੇਖਣ ਆਏ ਨੇ ਕਿ ਵੀ ਮਰਿਆ ਕਿ ਨਹੀਂ ਮਰਿਆ।
ਅੱਛਾ, ਕਿੱਥੇ ਵੱਜੀ ਹੈ ਗੋਲੀਆਂ, ਕੁਛ ਪਤਾ ਲੱਗਿਆ ਜੀ?
ਜਿਨ੍ਹਾਂ ਨੇ ਗੋਲੀ ਗੋਲੀ ਤੇ ਛਾਤੀ ਤੇ ਕਹਿੰਦੇ ਸੀ, ਛਾਤੀ ਤੇ ਮਾਰੀ ਹੈ ਸਿੱਧੀ।
ਹੂੰ। ਹੂੰ।
ਮੈਨੂੰ ਤਾਂ ਇਨਸਾਫ ਚਾਹੀਦਾ, ਮੇਰੇ ਛੋਟੇ ਛੋਟੇ ਬੱਚੇ ਮੇਰੇ ਕਿੱਥੇ ਜਾਣਗੇ?
ਦੀ ਕੋਠੀ ਦੇ ਥੋੜਾ ਅੱਗੇ ਆ ਜਾ,
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਰਾਤ ਨੂੰ
ਅੱਗੇ ਨੂੰ ਆ ਜਾ ਜਿੱਥੇ ਲੰਬਰਦਾਰਾਂ ਦੇ ਮਕਾਨ ਨੇ ਨਵੇਂ।
ਸਰ, ਕਿਹੜਾ ਏਰੀਆ ਔਰ ਕੀ ਮਾਮਲਾ ਹੈ ਜੋ ਰਾਤ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ?
ਇਹ ਥਾਣੇ ਸਾਹਨੇਵਾਲ ਦਾ ਆਨੰਦਪੁਰ ਪਿੰਡ ਹੈਗਾ।
ਜੀ।
ਇਹ ਠੇਕੇ ਤੇ ਇੱਕ ਕਰਿੰ- ਕਰਿੰਦਾ ਸੀਗਾ ਤੇ ਉਹਨੇ ਹਾਤਾ ਲਿਆ ਹੋਇਆ ਸੀਗਾ।
ਜੀ।
ਅਮਿਤ ਕੁਮਾਰ ਉਹਦਾ ਨਾਂ ਸੀਗਾ। ਕੋਈ ਦਸ ਪੰਜਾਹ ਤੇ ਤਿੰਨ ਬੰਦੇ ਆਏ ਜਿਨ੍ਹਾਂ ਨੇ ਕਿਹਾ ਵੀ ਸੌ ਰੁਪਈਆ ਬਣਦਾ ਬਿੱਲ, ਉਹ ਕਹਿੰਦਾ ਇੱਕ ਸੌ ਵੀਹ ਰੁਪਈਏ ਬਿੱਲ ਬਣਦਾ।
ਹੂੰ। ਹੂੰ।
ਆਪਸ 'ਚ ਪੈਸਿਆਂ ਨੂੰ ਲੈ ਕੇ ਤਕਰਾਰ ਹੋ ਗਈ ਤਾਂ ਉਹਨਾਂ ਤਿੰਨਾਂ ਚੋਂ ਇੱਕ ਨੇ ਉਹਦੇ ਗੋਲੀ ਮਾਰਤੀ ਤੇ ਉਸ ਨੂੰ ਪਤਾ ਲੱਗਣ ਤੇ ਹਸਪੀਟਲ ਲੈ ਗਏ, ਹਸਪੀਟਲ ਲਿਆ ਕੇ ਉਹਦੀ ਡੈਥ ਹੋ ਗਈ।
ਸਰ, ਇਹਦੀ ਕਿੰਨੀ ਉਮਰ ਸੀ ਔਰ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਸੀ?
ਨਹੀਂ ਨਹੀਂ, ਇਹਨੂੰ ਸਿਵਲ ਹਸਪੀਟਲ ਲੈ ਗਏ ਸੀ, ਉੱਥੇ ਦੀ ਡੈਥ ਹੋ ਗਈ। ਪੈਂਤੀ ਕੁ ਸਾਲ ਦੀ ਉਮਰ ਹੈ ਇਹਦੀ।
ਤੇ ਸਰ, ਕੋਈ ਰੰਜਿਸ਼, ਕੋਈ ਪੁਰਾਣਾ ਮਾਮਲਾ ਤਾਂ ਨਹੀਂ ਸੀ ਇਹਨਾਂ ਦਾ?
ਨਹੀਂ, ਇਹਦੇ ਇਨਵੈਸਟੀਗੇਸ਼ਨ ਜਾਰੀ ਹੈ, ਅਕਿਊਜ਼ਡ ਛੇਤੀ ਫੜ ਲਾਂਗੇ।
ਹੂੰ।
ਸਾਡੇ ਕੋਲ ਸੀਸੀ ਫੁਟੇਜ ਕਾਫੀ ਮਿਲ ਗਈ ਆ, ਵਿਦਇਨ ਚੌਵੀ ਆਵਰਸ ਅਸੀਂ ਗ੍ਰਿਫਤਾਰ ਕਰ ਲਾਂਗੇ।
ਸਰ, ਇਹ ਤਿੰਨੇ ਜਿਹੜੇ ਹਮਲਾਵਰ ਸੀ, ਇਹ ਕਾਹਦੇ ਤੇ ਆਏ ਸੀਗੇ?
ਇੱਕ ਮੋਟਰਸਾਈਕਲ ਤੇ ਆਇਆ ਸੀ।
ਕੋਈ ਹਥਿਆਰ ਵਗੈਰਾ ਵੀ ਸੀ ਹੋਰ ਇਹਨਾਂ ਕੋਲ?
ਨਹੀਂ, ਆਹੀ ਸੀ ਵੈਪਨ ਹੀ ਸੀ ਜਿਹਨੇ ਗੋਲੀ ਚਲਾਈ ਹੈ।
ਹੂੰ। ਸਰ, ਜੋ ਮਤਲਬ ਕੁਝ ਪਤਾ ਲੱਗ ਪਾਇਆ ਵੀ ਕਿੱਧਰੋਂ ਗਏ ਨੇ, ਕਿੱਧਰ ਨੂੰ ਕੋਈ?
ਹਾਂ, ਉਹ ਚੱਲ ਰਹੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਰੀ ਸਾਰੀ।
ਸਰ, ਕਿੰਨੇ ਫਾਇਰ ਕੀਤੇ ਗਏ ਸੀ?
ਇੱਕੋ ਫਾਇਰ ਹੋਇਆ।
ਕਿੱਥੇ ਲੱਗੀ ਸੀ ਮੁੰਡੇ ਦੇ ਗੋਲੀ?
ਉਹ ਢਿੱਡ ਦੇ ਵਿੱਚ ਲੱਗੀ ਸੀਗੀ।
ਹੂੰ। ਤੋਂ ਬਣਦੀ ਕਾਰਵਾਈ ਕੀਤੀ ਜਾਏਗੀ?
ਹਾਂਜੀ, ਪਰਚਾ ਦਰਜ ਕਰਤਾ ਸੀ, ਐਫ ਨੰਬਰ ਦੋ ਸੌ ਛਿਆਹਠ ਹੈ, ਅੰਡਰ ਸੈਕਸ਼ਨ ਤਿੰਨ ਸੌ ਦੋ ਅਸੀਂ ਪਰਚਾ।
ਹੂੰ।